ਲੁਧਿਆਣਾ ਜਿਮਨੀ ਚੋਣਾਂ ਨੂੰ ਲੈ ਕੇ ਅੱਜ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ ਲੁਧਿਆਣਾ ਦੇ ਜਿਮਨੀ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ ਤੇ ਅਗਰ ਦੇਖਿਆ ਜਾਵੇ ਤਾਂ ਹਰ ਪਾਸੇ ਹੀ ਜਸ਼ਨ ਦਾ ਮਾਹੌਲ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਜਿੱਤ ਤੇ ਪੂਰੀ ਤਰ੍ਹਾਂ ਜਸ਼ਨ ਜਿਹੜਾ ਮਨਾਇਆ ਜਾ ਰਿਹਾ ਹੈ। ਤੇ ਮੇਰੇ ਨਾਲ ਇਸ ਵਕਤ ਮੌਜੂਦ ਨੇ ਅੰਮ੍ਰਿਤਸਰ ਤੋਂ ਸਾਊਥ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ। ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV.
ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਸਰ, ਅੱਜ ਲੁਧਿਆਣਾ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ?
ਅ, ਬਹੁਤ ਅੱਛਾ ਲੱਗਾ ਸਾਨੂੰ। ਸਭ ਨੇ ਬਹੁਤ ਮਿਹਨਤ ਕੀਤੀ ਸੀ ਕਿ ਸਾਡੇ ਪਾਰਟੀ ਦੇ ਕੈਂਡੀਡੇਟ ਸ਼੍ਰੀ ਸੰਜੀਵ ਅਰੋੜਾ ਜੀ ਬਹੁਤ ਸ਼ਰੀਫ, ਬਹੁਤ ਇਮਾਨਦਾਰ ਆਦਮੀ ਨੇ, ਬੜੇ ਮਿੱਠ ਬੋਲੜੇ ਨੇ, ਆਰਾਮ ਨਾਲ ਪਿਆਰ ਨਾਲ ਗੱਲ ਕਰਦੇ ਨੇ। ਸੋ ਲੋਕਾਂ ਨੂੰ ਜਿਹੜੀਆਂ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਸੀਗੀਆਂ, ਜੋ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਨੇ, ਸੋ ਉਹ ਸਭ ਨੂੰ ਦੇਖਦੇ ਹੋਇਆਂ, ਜਿਹੜੇ ਸਾਡੀ ਪਾਰਟੀ ਦੀਆਂ ਨੀਤੀਆਂ ਨੇ, ਉਹ ਸਭ ਨੂੰ ਦੇਖਦੇ ਹੋਏ ਲੋਕਾਂ ਨੇ ਵੋਟ ਪਾਈ ਹੈ ਔਰ ਅਸੀਂ ਹੋਰ ਜ਼ਿਆਦਾ ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜਾ ਲੋਕਾਂ ਦਾ ਵਿਸ਼ਵਾਸ ਸਾਡੇ ਤੇ ਪਹਿਲਾਂ ਸੀਗਾ, ਸਾਨੂੰ ਬਾਨਵੇਂ ਸੀਟਾਂ ਜਿਤਾਈਆਂ, ਫਿਰ ਬਰਕਰਾਰ ਰਿਹਾ, ਕਿਉਂਕਿ ਸਾਨੂੰ ਉਹਦੇ ਬਾਅਦ ਅ, ਚਾਰ ਪੰਜ ਬਾਈ ਇਲੈਕਸ਼ਨ ਸਾਨੂੰ ਜਿੱਤ ਹਾਸਲ ਹੋਈ ਹੈ। ਇਸ ਕਰਕੇ ਮਿਹਨਤ ਕਰਾਂਗੇ ਬਹੁਤ ਜ਼ਿਆਦਾ ਔਰ ਮੈਂ ਬਹੁਤ ਵਧਾਈ ਦਿੰਦਾ ਅੰਮ੍ਰਿਤਸਰ ਦੇ ਲੋਕਾਂ ਨੂੰ, ਲੁਧਿਆਣਾ ਦੇ ਲੋਕਾਂ ਨੂੰ, ਪੂਰੇ ਪੰਜਾਬ ਨਿਵਾਸੀਆਂ ਨੂੰ। ਨਾਲ ਹੀ ਨਾਲ ਮੈਂ ਵੀ ਕਹਿਣਾ ਚਾਹੁੰਦਾ ਕਿ ਸਾਡੀ ਨੈਸ਼ਨਲ ਲੈਵਲ ਤੇ ਬਹੁਤ ਵੱਡੀ ਜਿੱਤ ਹੋਈ ਹੈ, ਕਿਉਂਕਿ ਗੁਜਰਾਤ ਚੋਂ ਸਾਡੀ ਦੋ ਸੀਟਾਂ ਚੋਂ ਇੱਕ ਸੀਟ ਆਈ ਹੈ ਔਰ ਉਹ ਸਾਡੇ ਪਾਰਟੀ ਦੇ ਬਹੁਤ ਇੰਪੋਰਟੈਂਟ ਲੀਡਰ ਨੇ, ਸੋ ਉਹਨਾਂ ਵੀ ਜਿੱਤਿਆ ਉੱਥੇ। ਸੋ ਪੰਜ ਸੀਟਾਂ ਟੋਟਲ ਬਾਈ ਇਲੈਕਸ਼ਨ ਚ ਆਈਆਂ ਸੀਗੀਆਂ, ਸੋ ਪੰਜਾਂ ਚੋਂ ਦੋ ਆਮ ਆਦਮੀ ਪਾਰਟੀ ਨੇ ਜਿੱਤੀਆਂ, ਜੋ ਕਿ ਬਹੁਤ ਵੱਡੀ ਗੱਲ ਹੈ।
ਫਰਕ ਦੀ ਗੱਲ ਕੀਤੀ ਜਾਵੇ ਤਾਂ ਦਸ ਹਜ਼ਾਰ ਛੇ ਸੌ ਚੌਂਤੀ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ ਹੈ। ਕੋਈ ਘੱਟ ਜਿਹੜੀ VOTING ਉਹ ਨਹੀਂ ਸੀ, ਬਹੁਤ ਜ਼ਿਆਦਾ ਫਰਕ ਦੇ ਨਾਲ ਜਿੱਤੀ। ਇਸ ਦੇ ਨਾਲ ਹੀ ਜਿਹੜਾ ਡਿਵੈਲਪਮੈਂਟ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਤੁਹਾਨੂੰ ਲੱਗਦਾ ਕਿ ਹੁਣ ਅੱਗੋਂ ਜਿਹੜੇ ਸਾਰੇ ਕੰਮ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੇ ਕੀਤੇ ਜਾਣਗੇ? ਤੇ ਇਸ ਦੇ ਨਾਲ ਹੀ ਜਿਹੜਾ ਦੋ ਹਜ਼ਾਰ ਸਤਾਈ ਦੀ ਕਹਿੰਦੇ ਸੀ ਕਿ ਇਸ ਇਲੈਕਸ਼ਨ ਦੇ ਨਾਲ ਉਹਦੀ ਵੀ ਕੁਛ ਨਾ ਕੁਛ ਜਿਹੜੀ ਤਸਵੀਰ ਹੈ ਉਹ ਵੀ ਸਾਹਮਣੇ ਆਏਗੀ।
ਜੀ ਬਿਲਕੁਲ ਜੀ, ਤਸਵੀਰ ਖੁੱਲ੍ਹ ਕੇ ਆ ਗਈ ਹੈ, ਕਿਉਂਕਿ ਆਪੋਜੀਸ਼ਨ ਪਾਰਟੀਆਂ ਕਹਿ ਰਹੀਆਂ ਸੀ, ਅਸੀਂ ਤਾਂ ਨਹੀਂ ਸੀ ਕਹਿ ਰਹੇ, ਉਹ ਕਹਿ ਰਹੇ ਸੀਗੇ ਕਿ ਇਹ ਜਿਹੜੀ ਬਾਈਪੋਲ ਹੈ ਇਹ ਦੱਸੇਗੀ ਕਿ ਸਤਾਈ 'ਚ ਅ, ਕਿੱਧਰ ਚੱਲਦੀ ਹੈ ਗੇਮ, ਕਿੱਧਰ ਚੱਲਦੀ ਹੈ। ਸੋ ਅਸੀਂ ਹੁਣ ਸਾਰੇ ਪੰਜਾਬ ਨਿਵਾਸੀਆਂ ਨੇ ਦੇਖ ਲਿਆ ਕਿ ਆਮ ਆਦਮੀ ਪਾਰਟੀ ਜਿੱਤ ਹੋਈ ਹੈ ਔਰ ਅਗਲੀ ਵਾਰ ਵੀ ਜਿਹੜੀ ਸਤਾਈ 'ਚ ਇਲੈਕਸ਼ਨ ਆਏਗੀ, ਸਾਡੀ ਉਹਦੀ ਜਿੱਤ ਹੋਏਗੀ ਜਾ ਕੇ। ਤੁਸੀਂ ਦੂਜੀ ਵਿਕਾਸ ਦੀ ਗੱਲ ਕੀਤੀ ਹੈ, ਸੋ ਮੈਂ ਤਾਂ ਇਹ ਕਹਾਂਗਾ ਕਿ ਬੜਾ ਬਹੁਤ ਵੱਡਾ ਵਿਕਾਸ ਪੁਰਖ ਹੈ ਸਾਡਾ ਜੀ। ਬੜਾ ਵਿਕਾਸ ਉਹਨੇ ਕੀਤਾ ਕਿ ਜਿਹੜਾ ਅ, ਤੁਸੀਂ ਵੇਖੋ ਕਿ ਐਲੀਵੇਟਡ ਰੋਡ ਲੁਧਿਆਣੇ ਵਿੱਚੋਂ ਨਿਕਲਦੀ ਹੈ, ਜਿਹਦੇ ਨਾਲ ਟ੍ਰੈਫਿਕ ਬਿਲਕੁਲ ਈਜ਼ ਹੋ ਗਈ ਹੈ। ਉਹ ਬਣੀ ਨਹੀਂ ਸੀ ਰਹੀ, ਪੂਰੀ ਨਹੀਂ ਸੀ ਹੋ ਰਹੀ, ਸੋ ਇਹਨਾਂ ਨੇ ਆ ਕੇ ਪੂਰੀ ਕਰਾਈ। ਏਅਰਪੋਰਟ 'ਤੇ ਇਹਨਾਂ ਬਹੁਤ ਜ਼ੋਰ ਲਗਾਇਆ ਹਲਵਾੜੇ ਵਾਲੇ ਏਅਰਪੋਰਟ 'ਤੇ ਔਰ ਉਹਦੇ ਬਾਅਦ ਸਿਵਲ ਹਸਪੀਟਲ, ਜਿੱਥੇ ਬੰਦਾ ਬਹਿ ਨਹੀਂ ਸੀ ਸਕਦਾ, ਟੋਇਲਟਸ ਇੰਨੇ ਮਾੜੇ ਸੀਗੇ, ਲਿਫਟਾਂ ਨਹੀਂ ਸੀ ਹੈਗੀਆਂ, ਖਰਾਬ ਸੀਗੀਆਂ, ਇਹਨਾਂ ਨੇ ਆ ਕੇ ਸਾਰਾ ਕੰਮ ਕਰਾਇਆ, ਬਹੁਤ ਸਾਰਾ ਕੰਮ ਕਰਾਇਆ। ਪਾਰਕਾਂ 'ਚ ਬਹੁਤ ਕੰਮ ਕਰਾਇਆ, ਸੜਕਾਂ ਗਲੀਆਂ 'ਚ ਬਹੁਤ ਕੰਮ ਕਰਾਇਆ। ਇਹਨਾਂ ਕੋਲ ਡੇਢ ਸਾਲ ਹੈਗਾ ਔਰ ਜਿਸ ਤਰ੍ਹਾਂ ਕਮਿਟਮੈਂਟ ਕੀਤੀ ਸੀ ਕੇਜਰੀਵਾਲ ਸਾਹਿਬ ਨੇ ਔਰ ਮਾਨ ਸਾਹਿਬ ਨੇ ਕਿ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੇਗੀ, ਸੋ ਜ਼ਿੰਮੇਵਾਰੀ ਇਹਨਾਂ ਨੂੰ ਮਿਲਦੀ ਹੈ ਤੇ ਇਹ ਹੋਰ ਜ਼ਿਆਦਾ ਕੰਮ ਕਰ ਸਕਣਗੇ। ਸੋ ਮੈਂ ਲੁਧਿਆਣਾ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਤੁਹਾਡੀ ਗੱਲ ਕਰ ਲੈਂਦੇ ਹਾਂ। ਅੰਮ੍ਰਿਤਸਰ ਸਾਊਥ ਦੇ ਤੁਸੀਂ ਐਮਐਲਏ ਹੋ। ਅਗਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਵੱਲੋਂ ਹੀ ਕੱਲ੍ਹ ਇੱਕ ਸੋਸ਼ਲ ਮੀਡੀਆ ਟੀਮ ਦਾ ਆਗਾਜ਼ ਕੀਤਾ ਗਿਆ ਹੈ, ਡਿਜੀਟਲ ਵਾਰੀਅਰਸ ਨਾਮ ਦਿੱਤਾ ਗਿਆ ਹੈ। ਖਾਸ ਉਹ ਵਲੰਟੀਅਰਸ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਥੋੜ੍ਹੀ ਜਿਹੀ ਉਹਦੇ ਬਾਰੇ ਵੀ ਜਾਣਕਾਰੀ ਦਿਓ ਸਾਡੇ ਅੰਮ੍ਰਿਤਸਰ ਵਾਸਤੇ।
ਸੋ ਤੁਸੀਂ ਦੇਖਿਆ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਹੈ, ਤੁਸੀਂ ਜਿੰਨੇ ਮਰਜ਼ੀ ਕੰਮ ਕਰ ਲਓ, ਜੇ ਉਹ ਲੋਕਾਂ ਤੱਕ ਨਹੀਂ ਪਹੁੰਚਦੇ ਤਾਂ ਲੋਕਾਂ 'ਚ ਥੋੜ੍ਹੀ ਨਿਰਾਸ਼ਾ ਰਹਿੰਦੀ ਹੈ। ਸੋ ਸਾਡੀ ਟੀਮ ਨੇ ਡਿਜੀਟਲ ਵਾਰੀਅਰਸ ਦੇ ਗਰੁੱਪ ਕ੍ਰੀਏਟ ਕੀਤਾ ਜਿਹੜੇ ਲੋਕਾਂ ਤੱਕ ਪਹੁੰਚ ਕਰਨਗੇ, ਲੋਕਾਂ ਤੱਕ ਪਾਰਟੀ ਦੀਆਂ ਜਿਹੜੀ ਗਤੀਵਿਧੀਆਂ ਨੇ, ਜੋ ਪਾਰਟੀ ਦੀਆਂ ਉਪਲਬਧੀਆਂ ਨੇ, ਉਹਨਾਂ ਨੂੰ ਲੈ ਕੇ ਜਾਵਾਂਗੇ। ਜਿਵੇਂ ਤੁਸੀਂ ਹੁਣ ਦੇਖ ਰਹੇ ਹੋ, ਸਾਡੇ ਅੱਜ ਇੱਥੇ ਬੈਠੇ ਆ, ਬਿਲਕੁਲ ਬਾਹਰ ਇੱਕ ਪੁਲ ਬਣ ਰਿਹਾ। ਸੋ ਇਹ ਪੁਲ ਜਿਹੜਾ ਇਹ ਤੇਤੀ ਕਰੋੜ ਵੀਹ ਲੱਖ ਦਾ ਪਾਸ ਹੋਇਆ ਸੀਗਾ, ਲੇਕਿਨ ਅਸੀਂ ਜੋ ਠੇਕਾ ਦਿੱਤਾ ਸਿਰਫ ਬਾਈ ਬਾਈ ਕਰੋੜ ਤੇ ਅਠਾਹਠ ਲੱਖ ਨੂੰ ਦਿੱਤਾ, ਮਤਲਬ ਗਿਆਰਾਂ ਕਰੋੜ ਬਚਾਇਆ। ਔਰ ਇਹ ਛੱਬੀ ਦੀ ਜੂਨ 'ਚ ਜਾ ਕੇ ਪੂਰਾ ਹੋਣਾ ਸੀ, ਲੇਕਿਨ ਅਸੀਂ ਉਹਨਾਂ ਨੂੰ ਕਮਿਟਮੈਂਟ ਲਈ ਹੈ ਠੇਕੇਦਾਰ ਕੋਲ ਕਿ ਉਹ ਐਸੇ ਸਾਲ ਪੱਚੀ ਦੇ ਦਸੰਬਰ 'ਚ ਪੂਰਾ ਕਰ ਦੇਗਾ। ਸੋ ਇਹ ਜਿਹੇ ਬਹੁਤ ਸਾਰੇ ਕੰਮ ਅਸੀਂ ਕਰ ਰਹੇ ਹਾਂ ਅਤੇ ਜਿਹਦੇ 'ਚ ਪਾਣੀ ਦਾ ਕੰਮ ਬਹੁਤ ਅੱਛਾ, ਸਰਫੇਸ ਵਾਟਰ ਜਿਹੜਾ ਉਹ ਬੜੇ ਪ੍ਰੋਗਰੈਸ ਅੱਛੀ ਸਪੀਡ 'ਤੇ ਹੋ ਰਿਹਾ, ਟੈਂਕੀਆਂ ਬਣ ਰਹੀਆਂ, ਪਾਣੀ ਦੀ ਪਾਈਪ ਪਾਈਪਲਾਈਨ ਪੈ ਰਹੀ ਹੈ ਔਰ ਸਾਨੂੰ ਉਮੀਦ ਹੈ ਕਿ ਉਹ ਹੋ ਜਾਏਗਾ। ਇਸੇ ਤਰ੍ਹਾਂ ਹੀ ਸ਼ਹਿਰ ਦੀ ਸਫਾਈ ਵਾਸਤੇ ਜਿਹੜੇ ਠੇਕੇ ਲੱਗਣੇ ਸੀਗੇ ਉਹ ਲੱਗ ਚੁੱਕੇ ਨੇ ਔਰ ਮੈਨੂੰ ਆਸ ਹੈ ਕਿ ਅਗਲੇ ਹਫ਼ਤੇ ਅੰਦਰ ਸ਼ਾਇਦ ਉਹ ਵੀ ਖੁੱਲ੍ਹ ਜਾਣਗੇ। ਸੋ ਉਹਦੇ ਨਾਲ ਹੀ ਜਿਹੜੀ ਬਾਇਓ ਰੈਮੀਡੀਏਸ਼ਨ ਹੈ, ਜਿਹੜਾ ਤੁਸੀਂ ਵੀ ਡੰਪ ਦੇਖਦੇ ਹੋ, ਡੰਪ ਮੇਰੇ ਹਲਕੇ 'ਚ ਹੈ, ਸਾਊਥ 'ਚ ਹੈ, ਤਾਂ ਉਹਦਾ ਵੀ ਜਿਹੜਾ ਕੰਟਰੈਕਟ ਇੱਕ ਵਾਰ ਲੱਗ ਚੁੱਕਾ, ਉਹਨੂੰ ਇੱਕ ਮਹੀਨਾ ਅਗਾਂਹ ਐਕਸਟੈਂਡ ਕਰਨਾ ਪੈ ਗਿਆ ਸੀ ਕਿਸੇ ਟੈਕਨੀਕਲ ਰੀਜ਼ਨ ਕਰਕੇ। ਉਹ ਵੀ ਸਾਡਾ ਹਫ਼ਤੇ ਦਸ ਅੰਦਰ ਖੁੱਲ੍ਹ ਰਿਹਾ ਦੁਬਾਰਾ ਸੈਕਿੰਡ ਟਾਈਮ। ਔਰ ਇਹ ਸਾਰੇ ਕੰਮ ਬੜੇ ਅੱਛੇ ਤਰ੍ਹਾਂ ਹੋ ਜਾਣੇ ਨੇ। ਫਿਰ ਤੁਸੀਂ ਨਹਿਰ ਵੇਖੋ, ਸਾਡੇ ਪਿੱਛੇ ਨਹਿਰ ਵਗ ਰਹੀ ਹੈ। ਤੁਸੀਂ ਤੁਹਾਡਾ ਵੀ ਉਮਰ ਠੀਕ ਠਾਕ ਹੈ, ਤੁਸੀਂ ਦੇਖੋ ਜਾ ਕੇ, ਤੁਸੀਂ ਇੰਨਾ ਪਾਣੀ ਕਦੇ ਨਹਿਰ 'ਚ ਵੇਖਿਆ? ਸੋ ਛਲਕਾਂ ਮਾਰਦੀਆਂ ਨਹਿਰਾਂ ਆ ਰਹੀਆਂ ਨੇ, ਕਦੇ ਇੰਨਾ ਪਾਣੀ ਨਹਿਰਾਂ 'ਚ ਨਹੀਂ ਸੀ ਜਿੰਨਾ ਹੁਣ ਆ ਰਿਹਾ, ਕਿਉਂਕਿ ਅਸੀਂ ਚਾਹੁੰਦੇ ਕਿ ਪਾਣੀ ਦਾ ਜਿੰਨਾ ਸਾਡਾ ਹਿੱਸਾ ਬਣਦਾ ਪੰਜਾਬ ਦਾ, ਸਾਰਾ ਇਸਤੇਮਾਲ ਕਰੀਏ। ਕਿਉਂਕਿ ਅਸੀਂ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਸਿਰਫ ਕੋਈ ਪੈਂਹਠ ਛਿਆਹਠ ਪਰਸੈਂਟ ਪਾਣੀ ਦਾ ਹਿੱਸਾ ਅਸੀਂ ਇਸਤੇਮਾਲ ਕਰ ਰਹੇ ਸੀ, ਬਾਕੀ ਸਾਰਾ ਦੂਜੇ ਸਟੇਟਸ ਹਰਿਆਣਾ, ਰਾਜਸਥਾਨ ਲੈ ਜਾਂਦੇ ਸੀਗੇ। ਲੇਕਿਨ ਸਾਡੀ ਸਰਕਾਰ ਨੇ ਆ ਕੇ ਜਿਹੜੀ ਇਹ ਯੂਜ਼ੇਜ ਹੈ ਇਹਨੂੰ ਵਧਾ ਦਿੱਤਾ। ਖਾਲ ਨਵੇਂ ਬਣੇ ਨੇ, ਖਾਲ ਖਾਲੇ ਗਏ ਨੇ, ਪਾਈਪਾਂ ਪਈਆਂ ਨੇ, ਪੱਕੇ ਹੋਏ ਨੇ ਖਾਲ, ਨਹਿਰਾਂ ਜਿਹੜੀਆਂ ਭਰੀਆਂ ਗਈਆਂ ਸੀ ਉਹ ਖਾਲੀ ਕਰਕੇ ਉਹਨਾਂ ਨੂੰ ਉਹਨਾਂ 'ਚ ਪਾਣੀ ਭੇਜਿਆ ਗਿਆ। ਅਸੀਂ ਨੱਬੇ ਪਰਸੈਂਟ ਤੋਂ ਉੱਪਰ ਜਿਹੜੀ ਪਾਣੀ ਦੀ ਯੂਟਿਲਿਟੀ ਉੱਥੇ ਪਹੁੰਚ ਗਏ ਹਾਂ। ਸੋ ਜਿੰਨਾ ਪਾਣੀ ਨਹਿਰਾਂ ਦਾ ਵੱਧ ਵਰਤਾਂਗੇ, ਉਨਾ ਹੀ ਸਾਡੇ ਟਿਊਬਵੈੱਲ 'ਚ ਪਾਣੀ ਘੱਟ ਲੱਗੇਗਾ। ਸੋ
ਅੰਮ੍ਰਿਤਸਰ ਸਾਊਥ ਦੇ ਤੁਸੀਂ ਐਮਐਲਏ ਹੋ ਸਰ, ਤੁਸੀਂ ਲੋਕਾਂ 'ਚ ਜਾ ਕੇ ਵਿਚਰਦੇ ਹੋ, ਘਰ ਘਰ ਜਾਂਦੇ ਹੋ, ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਹੋ। ਕਿਸ ਤਰ੍ਹਾਂ ਦੀਆਂ ਸਮੱਸਿਆ ਜਿਹੜੀਆਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਤੇ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਅੱਜ ਤੱਕ ਹੱਲ ਕੀਤੀਆਂ ਗਈਆਂ?
ਦੇਖੋ, ਜ਼ਿਆਦਾ ਸਮੱਸਿਆਵਾਂ ਤਾਂ ਚਾਰ ਹੀ ਨੇ। ਇੱਕ ਤਾਂ ਪਾਣੀ ਸਾਫ਼, ਦੂਜੀ ਸੀਵਰ, ਤੀਜਾ ਸਟਰੀਟ ਲਾਈਟਸ, ਚੌਥੀਆਂ ਸੜਕਾਂ। ਮੇਨ ਚਾਰ ਨੇ, ਬਹੁਤੀਆਂ ਨੱਬੇ ਪਰਸੈਂਟ ਸ਼ਿਕਾਇਤਾਂ ਹੀ ਹੁੰਦੀਆਂ ਨੇ। ਸੋ ਅਸੀਂ ਕਾਫੀ ਹੱਦ ਤੱਕ ਕਾਮਯਾਬ ਰਹੇ। ਅਸੀਂ ਬਹੁਤ ਸਾਰੀਆਂ ਸੜਕਾਂ, ਗਲੀਆਂ ਬਣਾਤੀਆਂ ਨੇ।
ਔਰ ਮੈਨੂੰ ਆਸ ਹੈ ਕਿ ਡੇਢ ਸਾਲ 'ਚ ਕੋਈ ਵੀ ਗਲੀ ਛੋਟੀ ਵੱਡੀ ਨਹੀਂ ਰਹਿ ਜਾਏਗੀ ਜਿਹੜੀ ਸ- ਅਸੀਂ ਠੀਕ ਨਾ ਕਰਤੀ ਹੋਏਗੀ, ਨਵੇਂ ਸਿਰੋਂ ਨਾ ਬਣਾਤੀ ਹੋਏਗੀ। ਇਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਪਾਣੀ ਜਿਹੜਾ ਗੰਦਾ ਆ ਰਿਹਾ, ਜਦੋਂ ਸਰਫੇਸ ਡਰਿੰਕਿੰਗ ਵਾਟਰ ਦਾ ਪ੍ਰੋਜੈਕਟ ਥਰੂ ਹੋ ਗਿਆ ਤੇ ਕਿਉਂਕਿ ਪਾਈਪਾਂ 'ਚ ਚੌਵੀ ਘੰਟੇ ਪਾਣੀ ਰਿਹਾ ਕਰਨਾ, ਸੋ ਪਾਈਪਾਂ 'ਚ ਪਾਣੀ ਗੰਦਾ ਨਹੀਂ ਆਏਗਾ। ਅਗਲੇ ਸਾਲ ਤੱਕ ਅਸੀਂ ਉਮੀਦ ਕਰਦੇ ਹਾਂ ਕਿ ਸੈਪਟੈਂਬਰ ਅਕਤੂਬਰ ਤੱਕ ਪਾਣੀ ਆ ਜਾਏਗਾ। ਸੋ ਸੀਵਰ ਦੇ ਵੀ ਸਾਰੇ ਠੇਕੇ ਲੱਗ ਚੁੱਕੇ ਨੇ। ਸਾਡੇ ਸਾਹਮਣੇ ਇੱਥੇ ਬੜੀ ਲੰਬੀ ਲਾਈਨ ਜਾਂਦੀ ਹੈ ਇੱਕ, ਜਿਹੜੀ ਚਾਟੀਵਿੰਡ ਸੀਵਰ ਟ੍ਰੀਟਮੈਂਟ ਪਲਾਂਟ ਆ, ਉੱਥੇ ਜਾਂਦੀ ਹੈ। ਉਹ ਵੀ ਸਾਫ਼ ਨਹੀਂ ਸੀ ਕਈ ਸਾਲਾਂ ਤੋਂ ਹੋਈ, ਉਹ ਵੀ ਸਾਫ਼ ਕਰ ਰਹੇ ਹਾਂ। ਦੋ ਹਫ਼ਤੇ ਹੋ ਗਏ ਸਾਨੂੰ ਲੱਗਿਆ ਉੱਥੇ। ਸੋ ਦੋ ਦੋ ਤਿੰਨ ਤਿੰਨ ਢੱਕਣ ਹੁੰਦੇ, ਉਹ 'ਚੋਂ ਬਹੁਤ ਗੰਦ ਨਿਕਲ ਰਿਹਾ। ਇਹ ਸਾਰੀਆਂ ਜਿਹੜੀਆਂ ਕੰਮ ਕਰ ਰਹੇ ਇਹਨਾਂ ਛੋਟੇ ਮੋਟੇ ਸੀਵਰ ਆਪੇ ਖੁੱਲ੍ਹ ਜਾਣੇ ਆ। ਸੋ ਸਟਰੀਟ ਲਾਈਟਸ ਅਸੀਂ ਜਿਹੜਾ ਨਹਿਰ ਦਾ ਉਰਲਾ ਬੰਨਾ, ਜਿਹਦੇ ਚਾਰ ਵਾਰਡ ਨੇ, ਜੇ ਸੁਲਤਾਨਵਿੰਡ ਪਿੰਡ ਸਾਰਾ ਆ ਜਾਂਦਾ, ਉੱਥੇ ਵੀ ਸਟਰੀਟ ਲਾਈਟਸ ਅਸੀਂ ਪੰਦਰਾਂ ਸੋਲਾਂ ਸੌ ਨਵੀਆਂ ਲਵਾਈਆਂ ਨੇ ਔਰ ਪੁਰਾਣੀਆਂ ਵੀ ਰਿਪੇਅਰ ਕਰਕੇ ਲਗਾ ਰਹੇ ਹਾਂ। ਸ਼ਹਿਰ 'ਚ ਵੀ ਅਸੀਂ ਨਵੀਆਂ ਸਟਰੀਟਾਂ ਆਰਡਰ ਸਟਰੀਟ ਲਾਈਟਸ ਆਰਡਰ ਕੀਤੀਆਂ ਨੇ। ਇਸ ਤਰ੍ਹਾਂ ਹੀ ਅਲੱਗ-ਅਲੱਗ ਜਗ੍ਹਾ 'ਤੇ ਖੇਡਾਂ ਦੇ ਗਰਾਊਂਡ ਤਿਆਰ ਕਰ ਰਹੇ ਹਾਂ। ਪੁਲਾਂ ਥੱਲੇ ਵੀ ਜਿਹੜੀ ਜਗ੍ਹਾ ਬਚਦੀ, ਅਸੀਂ ਉੱਥੇ ਵੀ ਗਰਾਊਂਡ ਤਿਆਰ ਕਰ ਰਹੇ ਹਾਂ। ਪਾਰਕ ਅਸੀਂ ਕੋਈ ਛੱਡਣਾ ਨਹੀਂ, ਪਾਰਕ ਸਾਰੇ ਮਤਲਬ ਕਿ ਏ ਵਨ ਬਣ ਜਾਣਗੇ ਸਾਡੇ। ਸੋ ਮੈਨੂੰ ਉਮੀਦ ਹੈ ਕਿ ਲੋਕਾਂ ਨੂੰ ਅਸੀਂ ਜਦੋਂ ਪੰਜ ਸਾਲ ਆਪਣੇ ਪੂਰੇ ਕਰਕੇ ਦੁਬਾਰਾ ਲੋਕਾਂ 'ਚ ਪਹੁੰਚਾਂਗੇ, ਸੰਗਤ 'ਚ ਵੋਟਾਂ ਲੈਣ ਲਈ, ਤੇ ਉਹ ਬਹੁਤ ਖੁਸ਼ ਹੋਣਗੇ ਔਰ ਸਾਨੂੰ ਬਿਨਾਂ ਬੇਹਿਚਕ ਤੇ ਵੋਟ ਪੈ ਜਾਏਗੀ।
ਲਾਸਟ ਕੁਐਸਚਨ ਸਰ, ਆਮ ਜਨਤਾ ਨੂੰ, ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਇੱਕ ਮੈਸੇਜ।
ਮੈਸੇਜ ਮੇਰਾ ਇਹੀ ਹੈ ਕਿ ਤੁਹਾਡੀ ਸਰਕਾਰ ਬਹੁਤ ਕੰਮ ਕਰ ਰਹੀ ਹੈ, ਸੋ ਤੁਸੀਂ ਪੋਜ਼ੀਟਿਵ ਰਹਿਣਾ ਹੈ, ਆਸ ਬਣਾ ਕੇ ਰੱਖਣੀ, ਨਿਰਾਸ਼ ਨਹੀਂ ਹੋਣਾ। ਪੰਜਾਬ ਦੇ ਲੋਕਾਂ ਨੂੰ ਵੀ ਇਹੀ ਮੈਸੇਜ ਹੈ ਕਿ ਜੋ ਜੋ ਅਸੀਂ ਕਮਿਟਮੈਂਟ ਕੀਤੀ ਹੈ, ਚਾਹੇ ਐਜੂਕੇਸ਼ਨ ਦੀ ਹੈ, ਚਾਹੇ ਹੈਲਥ ਦੀ ਹੈ, ਚਾਹੇ ਡਰੱਗਸ ਦੀ ਹੈ, ਚਾਹੇ ਗੈਂਗਸਟਰਸ ਦੇ ਖਿਲਾਫ ਲੜਾਈ ਦੀ ਹੈ, ਅਸੀਂ ਸਾਰੀ ਕਮਿਟਮੈਂਟ ਪੂਰੀ ਕਰਨ ਕਰਨ ਡਏ ਹਾਂ। ਡਰੱਗਸ ਮਗਰ ਡਰੱਗਸ ਦੇ ਵਾਸਤੇ ਜਿਹੜਾ ਰੋਕਣ ਵਾਸਤੇ ਜਿੰਨੀ ਲੜਾਈ ਪੰਜਾਬ ਗੌਰਮੈਂਟ ਨੇ ਹੁਣ ਲੜੀ ਹੈ, ਸਾਡੇ ਵੋਲੰਟੀਅਰਸ ਨੇ ਲੜੀ ਹੈ, ਉਨੀ ਕਦੇ ਕਿਸੇ ਸਰਕਾਰ ਨੇ ਲੜੀ। ਔਰ ਰਿਜ਼ਲਟਸ ਆਉਂਦੇ ਟਾਈਮ ਲੱਗਦਾ, ਲੇਕਿਨ ਡੇਢ ਸਾਲ ਹੈਗੇ ਆ। ਅਸੀਂ ਡੇਢ ਸਾਲ 'ਚ ਸਾਰਾ ਕੁਝ ਇੱਕ ਅੱਛਾ ਪੰਜਾਬ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਕੇ ਜਾਵਾਂਗੇ।
Thank you so much sir. ਇਹ ਸੋ ਇਹ ਸੀਗੇ ਸਾਡੇ ਨਾਲ ਅੰਮ੍ਰਿਤਸਰ ਸਾਊਥ ਤੋਂ ਡਾਕਟਰ ਇੰਦਰਬੀਰ ਸਿੰਘ ਨਿੱਜਰ ਐਮਐਲਏ ਨੇ। ਔਰ ਅੱਜ ਅਗਰ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਨੂੰ ਲੈ ਕੇ ਪੂਰੇ ਅਗਰ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਜਿੱਤ ਦਾ ਜਿਹੜਾ ਜਸ਼ਨ ਹੈ ਉਹ ਵੱਖ-ਵੱਖ ਜਗ੍ਹਾ ਤੇ ਮਨਾਇਆ ਜਾ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਜਿਹੜਾ ਜਸ਼ਨ ਹੈ ਉਹ ਮੌਜੂਦ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਰ ਸ- ਆ- ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਪਾਰਟੀ ਸਮਰਥਕਾਂ ਦਾ ਪੂਰਾ ਸਹਿਯੋਗ ਜਿਹੜਾ ਇਸ ਦੇ ਵਿੱਚ ਮਿਲਿਆ ਹੈ, ਉਹਨਾਂ ਦੇ ਮੂੰਹ ਮਿੱਠੇ ਕਰਵਾਏ ਜਾ ਰਹੇ ਨੇ ਤੇ ਇਸ ਦੇ ਨਾਲ ਨਾਲ ਹੀ ਜਸ਼ਨ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਤੇ ਖਾਸ ਅੰਮ੍ਰਿਤਸਰ ਸਾਊਥ ਦੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੱਲੋਂ ਖਾਸ ਜੋ ਡਿਵੈਲਪਮੈਂਟ ਦੇ ਕੰਮ ਨੇ ਉਹ ਦੱਸੇ ਗਏ ਨੇ ਤੇ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਡੇਢ ਸਾਲ ਦੇ ਵਿੱਚ ਪੰਜਾਬ ਨੂੰ ਹੋਰ ਰੰਗਲਾ ਪੰਜਾਬ ਬਣਾਉਣ ਲਈ ਲਗਾਤਾਰ ਵਿਕਾਸ ਕੰਮ ਜਿਹੜੇ ਨੇ ਉਹ ਜਾਰੀ ਰਹਿਣਗੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV.